ਚੰਗੇ ਚੰਗੇ ਪਰਿਵਾਰ ਅੱਜ ਜ਼ਮੀਨਾਂ ਵੇਚ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਮੈਂ ਇਹ ਨਹੀਂ ਕਹਿੰਦਾ ਕਿ ਸਾਡੇ ਵੇਲੇ ਬੱਚੇ ਬਾਹਰ ਨਹੀਂ ਜਾਂਦੇ ਸੀ ਪਰ ਅੱਜ ਫੜ ਕੇ ਪੈ ਗਿਆ ਅੱਗੇ ਇੱਕ ਪਰਿਵਾਰ ਦਾ ਬੱਚਾ ਭੇਜਦੇ ਸੀ ਕਿ ਜਾਓ ਬਾਹਰ ਪਰ ਨਿਕਲ ਨਹੀਂ ਅੱਜ ਹਾਲਾਤ ਐ ਇਹਨੇ ਚੰਗੇ ਚੰਗੇ ਪਰਿਵਾਰ ਜਿਹੜਾ ਇੱਕ ਪੁੱਤਾ ਪਰਿਵਾਰ ਦੇ ਵਿੱਚ ਉਹ ਵੀ ਨੌਕਰੀ ਕਰਨ ਲਈ ਬਾਹਰ ਜਾ ਰਿਹਾ ਕਾਰਨ ਧੜਾ ਧੜ ਵੱਜਦੀਆਂ ਗੋਲੀਆਂ ਇਹਦਾ ਦਾਰਿਯਾ ਤੇ ਪੱਕਾ ਨੂੰ ਦੱਸਿਆ ਜਾਂਦਾ ਵੱਖਵਾਦੀ ਤੇ ਅੱਤਵਾਦੀ ਮੇਰੀ ਬੇਨਤੀ ਏ ਰਾਹੁਲ ਗਾਂਧੀ ਵੋਟ ਪਾ ਰਿਹਾ ਕਿ ਕੇਜਰੀਵਾਲ ਨੂੰ ਤੇ ਕੇਜਰੀਵਾਲ ਪਾ ਰਿਹਾ ਹੈ ਰਾਹੁਲ ਗਾਂਧੀ ਤੇ ਇਹਦਾ ਮਤਲਬ 2 1 ਨੇ ਤੇ ਵੀਮਾ ਹਰਸਿਮਰ ਕੌਰ ਬਾਦਲ ਨੂੰ ਰਾਹੁਲ ਲਈ ਮੋਤੀ ਤੇ ਅਮਿਤ ਸਾਹਿਬ ਵਿਚੇ ਕੇਜਰੀਵਾਲ ਤੇ ਵਿਚੇ ਰੰਭਾ ਰੱਖ ਰਾਜਾ ਬ੍ਰਿੰਗ ਸਾਰਿਆਂ ਦਾ ਟਿੱਲ ਦਾ ਜੋੜ ਲੱਗਿਆ ਹੋਇਆ ਕਿਉਂ ਲੱਗਿਆ ਹੋਇਆ ਕਿਉਂਕਿ ਮੋਤੀ ਦੇ ਅੰਮ੍ਰਿਤਸਰ ਆ ਕੇ ਰੱਤਾ ਕੰਮ ਦਿਆਂ ਨੇ ਵੱਡੇ ਵੱਡੇ ਆਂਦੀਆਂ ਬੋਲਣ ਲੱਗੇ ਪਰ ਥੋੜੀ ਆਪਣੀ ਨਿਮਰੀ ਸੇਵਾ ਦਾ ਬੀਬਾ ਹਰਿ ਸਿੰਘ ਜੀ ਤੋਂ ਬਾਅਦ ਜਿਵੇਂ ਉਂਗਲ ਚੱਕ ਕੇ ਥੋੜੀ ਗੱਲ ਮੋਤੀ ਦੇ ਅੰਮ੍ਰਿਤਸਰ ਦੇਸ਼ ਦੀ ਪਾਰਲੀਮੈਂਟ ਵਿੱਚ ਕਰਦੇ ਨੇ ਚੰਗਿਆ ਚੰਗਿਆ ਦਮ ਨਹੀਂ ਗੱਲ ਕਰਨ ਦਾ ਚੰਗਿਆ ਚੰਗਿਆ ਦੇ ਵਿੱਚ ਤਾਂ ਸੁਣਦੇ ਆ ਸਾਰੇ ਜਿੱਲੀ ਦੀਆਂ ਪਾਰਟੀਆਂ ਤੇ ਇਹਦਾ ਜੋਰ ਲਾ ਰਹੀ ਇਹ ਕਿੱਡੀ ਬਹਾਦਰ ਕੋਰ ਬਾਦ ਨੂੰ ਲਾਉਣਾ ਪਰ ਉਹਨਾਂ ਨੂੰ ਇਹ ਵੀ ਪਤਾ ਉਹ ਬਾਕਮਾਨ ਸਾਹਿਬ ਬੜੀਆਂ ਤੇ ਮੁੱਛਾਂ ਨੂੰ ਤਾਂ ਦੇ ਕੇ ਲਲਕਾਰੇ ਮਾਰਦਾ ਸੀ ਬੜੀਆਂ ਥਾਪੀਆਂ ਮਾਰਦਾ ਬੜੀਆਂ ਕਿਕਲੀਆਂ ਗਾਉਣਾ ਪਰ ਆ ਪੰਜਾਬ ਦੇ ਵਿੱਚ ਪਪਾ ਪਾਰ ਬੈਠੇ ਹੋਏ ਪੰਜਾਬੀ ਆ ਗੋ ਇਹ ਤੇਰੀ ਕਿੱਕਲੀ ਮਰੌੜ ਦੀ ਤਿਆਰ ਬੱਜੇ ਨੇ ਕਿੱਕਲੀ ਮਰੌੜ ਦੀ ਤਿਆਰ ਬੱਜੇ ਮੇਰੀ ਬੇਨਤੀ ਆ ਕੁੰਨੀ ਪੰਜਾਬ ਤੇ ਕੁੰਨੀ ਚ ਇੱਕ ਜੂਰ ਕੋਲਿਆ ਨਾ ਜੋ ਇੱਕ ਜੂਸ ਵਾਲੇ ਨੇ ਕੀਤਾ ਤੇ ਇਹ ਦਲਕੇ ਮਾਰਦਾ ਕਿ ਕਹਿੰਦਾ ਮਾਂ ਤੂਜੇ ਸਲਾਮ ਇੱਕ ਗੱਲ ਰਸੋਲੀ ਬੇਨਤੀ ਜੇ ਸਾਰਿਆਂ ਨੂੰ ਕੋਈ ਸਿੱਖ ਇੰਦਰ ਗਣ ਦੀ ਮਾਂ ਕਹਿ ਸਕਦਾ ਬੋਲ ਦਿਓ ਉਸ ਤੋਂ ਬੋਲੋ ਨਹੀਂ ਕਹਿ ਸਕਦੇ ਇੰਦਰਾ ਗਾਂਧੀ ਪੰਜਾਬ ਦੀ ਸਿੱਖਿਆ ਦੀ ਸਭ ਤੋਂ ਵੱਡੀ ਦੁਸ਼ਮਣ ਹੈ ਕਿ ਨਹੀਂ ਹੈ? ਕੋਈ ਕਹੇ ਦੋਸਤ ਦੀ ਦੁਸ਼ਮਣ ਹੈ ਕਿ ਨਹੀਂ ਹੈ? ਹੈਗੀ ਆ। ਤੇ ਜੋ ਸਿੱਖਿਆ ਦੀ ਸਭ ਤੋਂ ਵੱਡੀ ਦੁਸ਼ਮਣ ਹੈ ਇੰਦਰਾ ਗਾਂਧੀ ਤੇ ਉਹਦੀ ਪਾ ਕੇ ਫੋਟੋ ਰਾਜਾ ਪ੍ਰਿੰਦ ਕਹਿੰਦਾ ਮਾਂ ਤੁਝੇ ਸਲਾਮ ਤੇ ਭਗਵਾਨਤਮਨ ਕਹਿੰਦਾ ਸੋਨੀਆ ਗਾਂਧੀ ਨੂੰ ਕਹਿੰਦਾ ਮੇਰੇ ਤੋਂ ਸੋਨੀਆ ਗਾਂਧੀ ਦੇ ਦੁੱਖ ਦੇਖੇ ਨਹੀਂ ਜਾਂਦੇ ਦੁੱਖ ਦੇਖੇ ਨਹੀਂ ਜਾਂਦੇ। ਉਹ ਪੰਜਾਬ ਦੇ ਹਕਰੀ ਮੁੱਖ ਮੰਤਰੀਆ ਓ ਛੋਟੇ ਮੁੱਖ ਮੰਤਰੀਆ ਤੈਨੂੰ ਉਹਨਾਂ ਸਿੱਖ ਪਰਵਾਰਾਂ ਦੇ ਦੁੱਖ ਕਿਉਂ ਨਹੀਂ ਦਿਖਦੇ ਜਿਨ੍ਹਾਂ ਦੇ ਘਰਾਂ 'ਚ ਟੈਪ ਆ ਕੇ ਮਾਰ ਦਿੱਤਾ ਗਿਆ ਜਿਨ੍ਹਾਂ ਦੇ ਘਰ ਫੂਕ ਦਿੱਤੇ ਗਏ ਜਿਨ੍ਹਾਂ ਦੇ ਧੀਆ ਪੁੱਤਾਂ ਨੂੰ ਦੱਸਿਆ ਗਿਆ ਅੱਤਵਾਦੀ ਜਿਨ੍ਹਾਂ ਨੇ ਖੁੱਲੇ ਦਾਰੇ ਤੇ ਦਸਤਾਰਾਂ ਨੂੰ ਘੇਰ ਕੇ ਪੁਰਸਮਕਾਬਲੇ ਕਰਦੀ ਸੀ ਤੈਨੂੰ ਉਹ ਸਿੱਖ ਪਰਵਾਰਾਂ ਦੇ ਦੁੱਖ ਕਿਉਂ ਨਹੀਂ ਦਿਖਦੇ ਤੈਨੂੰ ਇੰਦਰਾ ਗਾਂਧੀ ਦੇ ਦੁੱਖ ਕਿਉਂ ਦਿਖਦੇ ਨੇ ਤੇ ਜੋ ਇੰਦਰਾ ਗਾਂਧੀ ਆਪਣੀ ਸਿਕਾਹ ਦੀ ਗੱਲ ਕਰਨਾ ਤਾਂ ਮੇਰੀ ਬੇਨਤੀ ਆ ਛਾਰੂ ਵਾਲੇ ਤਰੀਫ ਕਰਨ ਵਾਲੇ ਕਿ ਉਹ ਤੋਂ ਵੱਡੇ ਦੁਸ਼ਮਣ ਨੇ ਇਸ ਲਈ ਮੇਰੀ ਬੇਨਤੀ ਆ ਬੇਬੋ ਉਹ ਛੜੀ ਇੱਕ ਪੀੜੀ ਆਪਣੀ ਬਣਾਤੀ ਉਹਨੂੰ ਯਾਦ ਰੱਖਿਓ ਇੱਕ ਜੂਰ ਨੂੰ ਭੁੱਲ ਨਾ ਜਾਇਓ ਵੋਟ ਪਾੜ ਕੇ ਫਿਰਦੇ ਹੋ ਜੇ ਨਾ ਪਾਉਂਦਾ ਚਾਹੇ ਕਿਤੇ ਪਰ ਮੇਰੀ ਬੇਨਤੀ ਆ ਪੰਜੇ ਤੇ ਛਾਰੂ ਤੇ ਵੋਟ ਨਾ ਪਾ ਦਿਓ ਹੱਡੀਆਂ ਵੀ ਨਹੀਂ ਸਹੀਆਂ ਬਿੱਤੀ ਬਾਗੀਆਂ ਹੱਡੀਆਂ ਵੀ ਨਹੀਂ ਝੜਿਆ हां आवे ਬੋਲੇ ਬਾਪੂ ਪਤਾ ਕੀ ਕਹਿੰਦਾ ਕਹਿੰਦਾ ਜਿਹੜੇ ਜਿਹੜੇ ਪੰਜਾਬੀਆਂ ਨਾਲ ਸਿੱਖਾ ਨਾਲ ਪੰਗਾ ਲਿਆ ਹੱਟਿਆ ਵੀ ਨਹੀਂ ਲੱਭਿਆ ਨਹੀਂ ਭਗਵਾਨ ਅਸਮਾਨ ਸੇ ਆ ਲਾਈਵ ਚੱਲੀ ਜਾਂਦਾ ਸੁਣ ਲੈ ਆ ਸੁਣ ਲੈ ਸਾਡੇ ਬਾਪੂਆਂ ਦੀ ਲੜਕਾਰ ਜਿਹੜੀ ਬੱਧੀਆ ਕਿੱਕ ਲਿਆ ਪਉਣਾ ਉਹ ਜਾ ਭਗਵਾਨ ਅਸਮਾਨ ਜੀ ਲੱਭਣਾ 13 ਦੇ ਕੱਖ ਨੇ ਕੱਖ ਨੇ ਲੱਭਣਾ ਜੇ ਵੀ ਜੇ ਵੀ ਸੁਣ ਕੇ ਬੈਠ ਕੇ ਜਿਹੜੀ ਸਿੱਲ ਤੇ ਬੈਠ ਕੇ ਗੁਰੂ ਅਰਜਨ ਦੇਵ ਜੀ ਗੁਰੂ ਤੇਗ ਬਹਾਦਰ ਜੀ ਜਿਹੜੀਆਂ ਅਸ਼ੀਧੀਆਂ ਦੇ ਪ੍ਰਵਾਨ ਕੀਤੇ ਗਏ ਉਹ ਅਸੀਂ ਉਹਨਾਂ ਦੇ ਵਾਰਸ ਹੈ ਬਾਬਾ ਬਘੇੜ ਸਿੰਘ ਜੱਤਾ ਸਿੰਘ ਨਾਮ ਮਰੀਆ ਜੱਤਾ ਸਿੰਘ ਅਲਵੜੀਆ ਅਸੀਂ ਉਹਨਾਂ ਦੇ ਵਾਰਸ ਹੈ ਉਹ ਜਿਹੜੇ ਦਿੱਲੀ ਦੇ ਤੱਕ ਤੇ ਕੁਰਸੀਆਂ ਤੇ ਬੈਠ ਕੇ ਸਾਡੇ ਗੁਰੂਆਂ ਨੂੰ ਸਿੱਖ ਕੌਮ ਨੂੰ ਸ਼ਹੀਦ ਕਰਨੇ ਲਾਲ ਕੀਤੇ ਗਏ ਉਹ ਸਿੱਲ ਸਫਲ ਨਾਲ ਪੱਟ ਕੇ ਲੈ ਸੀ ਸਫਲ ਨਾਲ ਪੱਟ ਕੇ ਜਾ ਕੇ ਦੇਖੋ ਤੇ ਦੁੱਖ ਪੰਦਰੀ ਪੈਰੀ ਦੇ ਸਾਹਮਣੇ ਲੱਗੀ ਹੋਈ ਉਹ ਸਿਰ ਯਾਦ ਕਰੋ ਕਿ ਅਸੀਂ ਕਿਹਨਾਂ ਦੇ ਬਾਰਸ ਹੈ ਉਹ ਭਗਵਾਨ ਤੁਮਾਰ ਸਿੰਘ ਦਾ ਦਿੱਲੀ ਦਾ ਤਖਤ ਪੁੱਟ ਲਿਆ ਸੀ ਤੂੰ ਕੜੀ ਬਾਗ ਦੀ ਮੋੜੀ ਆ ਤੇਰੀ ਮਾਂ ਇੰਦਰਾ ਗਾਂਧੀ ਨੇ ਜ਼ੋਰ ਨਾਲ ਲਿਆ ਨਹੀਂ ਡਰੇ ਨਾ ਮੁੱਕੇ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋ ਜਿਉ ਜਿਉ ਮੰਨੂ ਵੱਧਦਾ ਅਸੀਂ ਦੂਰ ਸਵਾਏ ਹੋਏ ਅਸੀਂ ਦੂਰ ਸਵਾਏ ਹੋਏ ਅਸੀਂ ਉਹਨਾਂ ਦੇ ਵਾਰਤਾ ਅਸੀਂ ਬੰਦ ਬੰਦ ਕਟਵਾ ਲਿਆ ਖੋਪਰੀ ਤੇ ਨਾ ਰਾਇ ਲਹਾਣੇ ਮੁੱਕੇ ਨਹੀਂ ਨਾ ਟਿੰੜਾ ਕੰਢੇ ਲਕਾਇ ਮੁੱਕੇ ਨਾ ਪਰਦੇ ਪੁੱਛਰੇ ਲਕਾਇ ਮੁੱਕੇ ਨਾ ਕਰਤਨੇ ਲਕਾਇ ਮੁੱਕੇ ਭਗਵਾਨਤ ਮਾਨਸਾ ਦਾ ਤੇਰੇ ਮੁਕਾਇ ਮੁੱਕੇ ਨਹੀਂ ਮੁਕਲੇ ਤੇ ਨਹੀਂ ਮੁਕਲੇ ਤੇ ਦੂਣ ਸੋੜਾ ਹੋਣਗੇ ਤੇ ਜਿੰਨੇ ਮਾਰੇਗਾ ਉਦੋਂ ਦੂਰੇ ਹੋ ਕੇ ਆਵਾਂਗੇ ਕੋਈ ਡਰ ਪਹਿਰੀ ਡਰ ਪਿਆ ਉਸ ਕਾਲਪੁਰਖ ਦਾ ਮੇਰੀ ਬੇਨਤੀ ਆ ਤੇ ਲੜਾਈ ਹੱਕ ਤੇ ਸੱਚ ਦੀ ਐ ਤੇ ਲੜਾਈ ਝੂਠ ਦੇ ਸੱਚ ਦੀ ਐ ਆਪਣੇ ਹੱਕਾਂ ਲਈ ਆਪਣੀਆਂ ਔਰਾਂ ਲਈ ਨਸਲ ਤੇ ਫਸਲ ਹੀ ਮੇਰੀ ਬੰਤੀ ਐ 1 ਜੂਨ ਨੂੰ ਇੱਕ ਇੱਕ ਵੋਟ ਸੱਖੜੀ ਤੇ ਪਾ ਕੇ ਵਿਪਾਹ ਹਸਨ ਕੋਲ ਪਾਉਣ ਨੂੰ ਜਿਤਾਓ ਕਿਉਂ ਕਿਉਂਕਿ ਅੱਜ ਦਿੱਲੀ ਵਾਲੀਆਂ ਤਿੰਨੇ ਪਾਤੀਆਂ ਇਕੱਠੀਆਂ ਹੋ ਕੇ ਲੜ ਰਹੀਆਂ ਨੇ ਇੱਕ ਦੱਸੋ ਦਿੱਲੀ ਜਿਤਾਉਣੀ ਐ ਕਿ ਪੰਜਾਬ ਜਿਤਾਉਣਾ ਪੰਜਾਬ ਜਿਤਾਉਣੇ ਬੇਟੇ ਹੋ ਜਿਆ ਪੂਰੀ ਦੇਖੇ ਬਦਲਾਣਾ ਸਾਹਿਬ ਤੇ ਕੋਟੜਵਾਲ ਕੁੱਟ ਪੱਕੀ ਖਾਣਗੇ ਬੱਗੇ ਬੜੀ ਕੱਟੇ ਸੇਕ ਕੇ ਤੋਰੇ ਮਰੀ ਬੇਨਤੀ ਆ ਮੈਂ ਜੱਪ ਕੇ ਝਕਾਰਾ ਲਾਉਣਾ ਝਕਾਰਾ ਇੰਨੇ ਜ਼ੋਰ ਨਾਲ ਲਾਓ ਤਾਂ ਕਿ ਪਤਾ ਲੱਗੇ ਕਿ ਦਿੱਲੀ ਵਾਲੇ ਦੀ ਮੱਝੀ ਧੋ ਕੇ ਤੋਰੋਗੇ 1 ਜੂਨ ਨੂੰ ਆ ਉਂਗਲ ਚੰਨੀ ਸ਼ਕਤੀ ਆ ਇਹ ਉਂਗਲ ਕਾਦੀ ਜੇ ਮੋਤੀ ਤੇ ਭਗਵਾਨ ਤੁਮਾਰ ਨੂੰ ਕੁਰਸੀ ਤੇ ਬਿਠਾ ਸਕਦੀ ਐ ਤਾਂ 1 ਜੂਨ ਨੂੰ ਤੱਕੜੀ ਦਾ ਬਟਨ ਦਬਾ ਕੇ ਮੋਤੀ ਤੇ ਭਗਵਾਨ ਕਮਾਲ ਨੂੰ ਥੱਲੇ ਲਾ ਵੀ ਸਕਦੀ ਐ ਥੱਲੇ ਲਾ ਵੀ ਸਕਦੀ ਐ ਇਸ ਲਈ 1 ਜੂਨ ਨੂੰ ਚੱਕੜੀ ਦਾ ਪੱਟੂ ਦਿਵਾ ਕੇ ਮੋਤੀ ਤੇ ਭਗਵਾਨ ਕਮਾਲ ਤੇ ਸਿੱਖੋ ਦੀ ਦੁਸ਼ਮਣਵਾਦ ਕਾਂਗਰਸ ਨੂੰ ਲਾ ਦਿਓ ਤੇ ਪੰਜਾਬ ਨੂੰ ਜਿਤਾ ਦਿਓ ਪੰਜਾਬ ਨੂੰ ਜਿਤਾ ਦਿਓ ਸਭ ਕੇ ਪੂਰੇ ਜੋਸ਼ ਦੇ ਨਾਲ ਚਕੜਾ ਲਾਉਣ ਲੱਗੇ ਚਕੜਾ ਬਾਵਾ ਖੜੇ ਕਰਕੇ ਲਾਓ ਤਾਂ ਕਿ ਪਤਾ ਲੱਗੇ ਪਰੋਤਵਾ ਨੂੰ ਜਿਹੜਾ ਕਹਿੰਦਾ ਅਕਾਲੀ ਦਲ ਖਤਮ ਹੋ ਗਿਆ ਉਹ ਕੋਲੋਂ ਉਹ ਭਗਵਾਨ ਕਹਿੰਦਾ ਨਹੀਂ ਘਟੋਇਆ ਨਾ ਹੋਇਆ ਕਿਰੇ ਤੇਰੇ ਵਰਗੇ ਆ ਤੁਰਗੇ ਆ ਦੇਖ ਪਿੰਡਾਂ ਵਿੱਚ ਇਕੱਠ ਤੇ ਇਹਨਾਂ ਪਿੰਡਾਂ ਵਿੱਚ ਤੇਰਾ ਪਰਸੋਂ ਮੰਤਰੀ ਆ ਕੇ ਗਿਆ 20 ਬੰਦੇ ਨਹੀਂ ਸੀ ਤੇ ਅੱਜ ਬੀਬਾ ਹਾਸਿਲ ਕੋਰ ਦਾਜ ਜੀ ਦਾ ਪਰਿਵਾਰ ਬੈਠਾ ਲੀਡਰਸ਼ਿਪ ਇੱਥੇ ਉੱਤੇ ਪਪਾ ਭਾਰਵੇਂ ਸਾਰਾ ਪਿੰਡ ਬੈਠਾ ਆ ਦਿਖਾ ਦਿਓ ਲਾਈਵ ਤੇ ਚਕੜਾ ਲਾਉਣ ਲੱਗਿਆ ਦੱਬ ਕੇ ਦੱਸ ਦੋ ਅਖਿੱਲੀਆ ਨੂੰ ਦੱਸ ਦਿਓ ਕਿ ਅਸੀਂ ਮਲੇ ਨਹੀਂ ਅਸੀਂ ਜਿਉਂਦੇ ਆ ਅਸੀਂ ਜਿਉਂਦੇ ਆ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਕੋ ਕਹੋ 라 ਦਿਓ ਦੱਸ ਦਿਓ ਕਿ ਕੰਨੇ ਜਿਉਂਦੇ ਨਹੀਂ ਸਾਡੀ ਅਣਖ ਤੇ ਗੈਰਤ ਵੀ ਜੁੜੀ ਆ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਇੱਕ ਜੋਰ ਨਾਲ ਤੱਕੜੀ ਦਾ ਬੱਟਨ ਦਬਾ ਦਿਓ ਤੇ ਦਿੱਲੀ ਵਾਲਿਆਂ ਨੂੰ ਭੁਜਾ ਦਿਓ